ਆਹ ਇੱਕ ਬੰਦਾ ਹੈ, ਕੱਲ੍ਹ ਦਾ ਕਈ ਸਾਰੇ ਚੈਨਲਾਂ ਤੇ ਜਥੇਦਾਰ ਗਿਆਨੀ ਹਰਪ੍ਰੀਤ ਦੇ ਉੱਪਰ ਬੜੇ ਵੱਡੇ ਤੇ ਗੰਦੇ ਗੰਦੇ ਦੋਸ਼ ਲਾ ਰਿਹਾ ਹੈ। ਕਹਿੰਦਾ ਕਿ ਗਿਆਨੀ ਹਰਪ੍ਰੀਤ ਦੇ ਮੇਰੀ ਘਰਵਾਲੀ ਨਾਲ ਨਜਾਇਜ਼ ਸੰਬੰਧ ਸੀ, ਮੈਂ ਉੱਤੋਂ ਫੜਿਆ। ਔਰ ਉਧਰ ਲੋਕ ਥੱਲੇ ਕਮੈਂਟਾਂ ਦੇ ਵਿੱਚ ਕਹਿ ਰਹੇ ਨੇ ਕਿ ਇਹ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਖੜ੍ਹਾ ਕੀਤਾ ਬੰਦਾ ਝੂਠੇ ਦੋਸ਼ ਲਾ ਰਿਹਾ ਹੈ ਔਰ ਸੁਖਬੀਰ ਬਾਦਲ ਹੋਰਾਂ ਦੀ ਸਾਜ਼ਿਸ਼ ਦੇ ਤਹਿਤ ਇਹ ਬੋਲ ਰਿਹਾ ਹੈ। ਇਹਦੇ ਤੇ ਇਹਦੀ ਅਸਲੀਅਤ ਤੇ ਪੂਰੀ ਗੱਲ ਆਪਾਂ ਅੱਗੇ ਕਰਦੇ ਹਾਂ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਬਣਾਇਆ ਹੋਇਆ ਹਰਜਿੰਦਰ ਸਿੰਘ ਧਾਮੀ, ਉਹਨੇ ਬੀਬੀ ਜਗੀਰ ਕੌਰ ਨੂੰ ਬੜੀਆਂ ਗੰਦੀਆਂ ਗਾਲਾਂ ਕੱਢੀਆਂ ਨੇ ਤੇ ਉਸ ਤੋਂ ਬਾਅਦ ਫਿਰ ਮਾਫੀ ਮੰਗ ਲਈ ਹੈ ਤੇ ਕਹਿੰਦਾ ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਮਾਫ ਕਰ ਦੋਗੇ। ਹੁਣ ਇਹਦੇ ਉੱਪਰ ਵੀ ਆਪਾਂ ਗੱਲ ਕਰਨੀ ਹੈ ਸਾਰੀ, ਕੀ ਹਰਜਿੰਦਰ ਸਿੰਘ ਧਾਮੀ ਨੇ ਜਿਹੜੀਆਂ ਗਾਲਾਂ ਬੀਬੀ ਜਗੀਰ ਕੌਰ ਨੂੰ ਕੱਢੀਆਂ ਨੇ, ਕੀ ਇਹ ਇੱਕ ਸੱਚੇ ਸਿੱਖ ਦੀ ਨਿਸ਼ਾਨੀ ਹੈ? ਕੀ ਕੋਈ ਸਿੰਘ ਜਾਂ ਸਿੱਖ ਮਾੜੀ ਜਿਹੀ ਗੱਲ ਤੋਂ ਭੜਕ ਕੇ ਤੇ ਕਿਸੇ ਬੀਬੀ ਨੂੰ ਐਦਾਂ ਦੀਆਂ ਗੰਦੀਆਂ ਗਾਲਾਂ ਕੱਢ ਸਕਦਾ ਜਿਵੇਂ ਦੀਆਂ ਇਹ ਜਿਹੜਾ ਅਕਾਲੀ ਦਲ ਨੇ ਲਾਇਆ ਹੋਇਆ ਜਥੇਦਾਰ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਹੋਇਆ, ਇਹਨੇ ਜਿਵੇਂ ਬੀਬੀ ਜਗੀਰ ਕੌਰ ਨੂੰ ਕੱਢੀਆਂ ਨੇ? ਔਰ ਜਿੱਦਾਂ ਇਹ ਮਾਫੀ ਮੰਗ ਰਿਹਾ ਹੈ ਕਿ ਦੇਖੋ ਜੀ, ਜਾਣੇ ਅਣਜਾਣੇ ਮੇਰੇ ਤੋਂ ਗਲਤੀ ਹੋ ਗਈ, ਤੈਸ਼ ਦੇ ਵਿੱਚ ਮੇਰੇ ਮੂੰਹ ਚੋਂ ਇਹ ਸ਼ਬਦ ਨਿਕਲ ਗਏ ਤੇ ਮੈਂ ਖਿਮਾ ਦਾ ਜਾਚਕ ਹਾਂ, ਕੀ ਇਹਦੀ ਮਾਫੀ ਮੰਗਣ ਦਾ ਇਦਾਂ ਤੇ ਇੰਨਾ ਨਾਰਮਲ ਜਿਹਾ ਤਰੀਕਾ ਵਾਜਬ ਹੈ, ਜਾਇਜ਼ ਹੈ? ਕੀ ਮਾਫੀ ਦੇ ਦੇਣੀ ਚਾਹੀਦੀ ਹੈ? ਇਹ ਬੜਾ ਤਰੀਕਾ ਫੜ ਲਿਆ ਵੀ ਪਹਿਲਾਂ ਤਾਂ ਬਹੁਤ ਵੱਡੇ ਵੱਡੇ ਗੁਨਾਹ ਕਰ ਲੋ ਤੇ ਬਾਅਦ ਚ ਕਹਿ ਦਿਓ ਮੈਂ ਖਿਮਾ ਦਾ ਜਾਚਕ ਹਾਂ, ਮੈਂ ਖਿਮਾ ਦਾ ਜਾਚਕ ਹਾਂ। ਕੀ ਇਹ ਇੰਨੇ ਵੱਡੇ ਗੁਨਾਹਾਂ ਦੇ ਲਈ ਜਿਵੇਂ ਪਿਛਲੇ ਟਾਈਮ ਤੋਂ ਸਜ਼ਾਵਾਂ ਮਿਲ ਰਹੀਆਂ ਨੇ, ਉਹ ਵਾਜਬ ਨੇ? ਗੱਲ ਪੂਰੀ ਕਰਨੀ ਹੈ, ਤੁਸੀਂ ਆਪਣਾ ਕਮੈਂਟ ਲਿਖਿਓ, ਵਿਚਾਰ ਲਿਖਿਓ। ਸਭ ਤੋਂ ਪਹਿਲਾਂ ਇਹ ਧਾਮੀ ਵਾਲੇ ਮੁੱਦੇ ਤੇ ਗੱਲ ਕਰ ਲਈਏ। ਆ ਪਹਿਲਾਂ ਸੁਣੋ ਧਾਮੀ ਬੋਲਿਆ ਕੀ ਸੀ ਜਦੋਂ ਗੁਰਿੰਦਰ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਕੋਟਕਪੂਰਾ ਤੋਂ ਫੋਨ ਕੀਤਾ ਤਾਂ ਧਾਮੀ ਕੀ ਬੋਲਿਆ ਸੀ, ਆ ਸੁਣੋ।
ਮੈਂ
ਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਕੁੱਤੀ ਔਰਤ ਦੀ ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ।
ਹੁਣ ਤੁਸੀਂ ਦੇਖੋ, ਉਹਨੇ ਜਸਟ ਇੱਕ ਸਵਾਲ ਕੀਤਾ ਹੈ ਅੱਗੋਂ ਬਈ ਉਹ ਉਹ ਬੰਦਾ ਅੱਗੋਂ ਪੁੱਛ ਰਿਹਾ ਹੈ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਉਹ ਕਹਿੰਦਾ ਵੀ ਜਿਹੜਾ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਹੋਰਾਂ ਬਾਰੇ ਇਹ ਹੁਕਮ ਦਿੱਤਾ ਸੀ, ਜਦੋਂ ਫੈਸਲਾ ਦਿੱਤਾ ਸੀ ਵੀ ਇਹਨਾਂ ਦੇ ਅਸਤੀਫੇ ਜਿਹੜੇ ਦਿੱਤੇ ਹੋਏ ਨੇ ਉਹ ਅਕਾਲੀ ਦਲ ਤਿੰਨ ਦਿਨਾਂ ਚ ਪ੍ਰਵਾਨ ਕਰੇ, ਤਾਂ ਤਿੰਨ ਦਿਨ ਬੀਤ ਗਏ, ਪ੍ਰਵਾਨ ਕਿਉਂ ਨਹੀਂ ਕੀਤੇ?
ਤਾਂ ਉਹਦੇ ਜਵਾਬ ਦੇ ਵਿੱਚ ਫਿਰ ਇਹ ਧਾਮੀ ਜਿਹੜਾ ਹੈ ਇਹ ਗੁੱਸੇ 'ਚ ਆਇਆ, ਕਹਿੰਦਾ ਵੀ ਵੇਖੋ ਉਹ ਸਮਾਂ ਵਧਾਤਾ ਸੀ। ਤੇ ਅੱਗੋਂ ਬੰਦਾ ਜਦੋਂ ਸਵਾਲ ਕਰਦਾ ਹੈ ਬੀਬੀ ਜਗੀਰ ਕੌਰ ਦਾ ਨਾਂ ਲੈ ਕੇ, ਤਾਂ ਫਿਰ ਇਹ ਕੀ ਬੋਲਿਆ ਉਹ ਤੁਸੀਂ ਸੁਣ ਲਿਆ। ਔਰ ਬਾਅਦ 'ਚ ਇਹ ਧਾਮੀ ਸਾਹਿਬ ਮਾਫੀ ਮੰਗਦਾ, ਔਰ ਆ ਮਾਫੀ ਵੀ ਤੁਹਾਨੂੰ ਦਿਖਾਉਣੇ ਆ। ਇਹ ਧਾਮੀ ਕਹਿੰਦਾ ਹੈ ਕਿ ਮੈਂ ਬੀਬੀਆਂ ਦਾ ਸਤਿਕਾਰ ਬਹੁਤ ਕਰਦਾ, ਔਰਤਾਂ ਦਾ ਸਤਿਕਾਰ ਬਹੁਤ ਕਰਦਾ, ਔਰਤ ਜਾਤ ਸਾਰੀ ਦਾ ਹੀ ਕਰਦਾ ਤੇ ਮੈਂ ਮਾਫੀ ਮੰਗਦਾ। ਹੁਣ ਜਿਹੜਾ ਕੁਛ ਇਹ ਬੋਲਿਆ ਹੈ, ਕੀ ਤੁਹਾਨੂੰ ਇਹਦੀ ਬੋਲੀ 'ਚ ਔਰਤਾਂ ਦਾ ਸਤਿਕਾਰ ਝਲਕਿਆ, ਔਰਤਾਂ ਦੀ ਇੱਜ਼ਤ ਝਲਕੀ, ਹੰਕਾਰ ਝਲਕਿਆ ਜਾਂ ਸਤਿਕਾਰ ਝਲਕਿਆ, ਇਹ ਤੁਸੀਂ ਦੱਸ ਦਿਓ। ਦੇਖੋ ਸਿੱਧੀ ਤੇ ਸਾਫ਼ ਗੱਲ ਹੈ ਕਿ ਹਰਜਿੰਦਰ ਸਿੰਘ ਜਿਵੇਂ ਬੋਲਿਆ, ਪਹਿਲੀ ਤਾਂ ਗੱਲ ਧਾਮੀ ਇਹਨੇ ਆਪਦੇ ਨਾਂ ਨਾਲ ਲਾਇਆ। ਜੇ ਤਾਂ ਇਹ ਗੋਤ ਹੈ ਤਾਂ ਫਿਰ ਜਾਤਾਂ ਗੋਤਾਂ ਲਾਉਣ ਦੇ ਗੁਰਬਾਣੀ ਪੱਖ 'ਚ ਨਹੀਂ। ਫਿਰ ਇਹ ਜਾਤਾਂ ਗੋਤਾਂ ਆਪਦੇ ਨਾਵਾਂ ਦੇ ਨਾਲ ਸਜਾਉਣ ਵਾਲੇ ਬੰਦੇ ਇਹ ਕਿਵੇਂ ਸਿੱਖ ਕਹੇ ਜਾ ਸਕਦੇ ਨੇ? ਇੱਕ ਸਵਾਲ ਹੈ ਇਹ। ਜੇ ਇਹਦੀ ਇਹ ਗੋਤ ਜਾਤ ਨਹੀਂ ਫਿਰ ਗੱਲ ਵੱਖਰੀ ਹੈ। ਅਗਲੀ ਗੱਲ, ਦੂਜੀ ਗੱਲ, ਜਿੱਦਾਂ ਇਹਨੇ ਇਹ ਮਾਫੀ ਮੰਗੀ ਆ, ਸੁਣੋ ਮਾੜਾ ਜਿਹਾ।
ਬੀਬੀ ਜਗੀਰ ਕੌਰ ਜੀ ਸਤਿਕਾਰਯੋਗ ਆ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ। ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਅਪਸ਼ਬਦ ਬੋਲੇ ਗਏ। ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ, ਪਰ ਕਈ ਵਾਰੀ ਕ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ, ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ, ਉੱਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਦੇਖੋ ਤੁਸੀਂ ਕਿੱਦਾਂ ਹਰਜਿੰਦਰ ਸਿੰਘ ਧਾਮੀ ਨੇ ਮਾਫੀ ਮੰਗੀ ਹੈ। ਬੰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਤੇ ਇੱਕ ਔਰਤ ਦੇ ਨਾਂ ਤੇ ਕੋਈ ਸਵਾਲ ਪੁੱਛ ਲੇ, ਉਹ ਔਰਤ ਬੀਬੀ ਜਗੀਰ ਕੌਰ ਵੀ ਇਸੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਆ, ਉਹ ਵੀ ਅਕਾਲੀਆਂ ਵੱਲੋਂ ਰਹੀ ਆ, ਇਹ ਵੀ ਅਕਾਲੀ ਦਲ ਵੱਲੋਂ ਹੀ ਆ। ਤਾਂ ਆਹ ਜ਼ਬਾਨ ਬੰਦਾ ਬੋਲੇ ਤੇ ਬਾਅਦ ਚ ਮੌਜ ਨਾਲ ਕਹਿ ਦੇ ਜੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਂ ਬੀਬੀਆਂ ਦਾ ਸਤਿਕਾਰ ਬਹੁਤ ਕਰਦਾ। ਕੀ ਇਹ ਆ ਬੀਬੀਆਂ ਦਾ ਸਤਿਕਾਰ? ਦੇਖੋ ਯਾਰ ਸਿੱਧੀ ਗੱਲ ਆ, ਆ ਜਿਹੜਾ ਮਾਫੀਆਂ ਦੇਣ ਵਾਲਾ ਇਹ ਤਰੀਕਾ ਚੱਲ ਰਿਹਾ ਹੈ, ਇਹ ਤੁਹਾਨੂੰ ਕਿੰਨਾ ਕੁ ਸਹੀ ਲੱਗਦਾ? ਜਿੱਡੇ ਵੱਡੇ ਗੁਨਾਹ ਸੁਖਬੀਰ ਬਾਦਲ ਹੋਰਾਂ ਨੇ ਕਬੂਲੇ, ਯਾਰ ਐਡੇ ਗੁਨਾਹ ਕਬੂਲੇ ਵੀ ਕੋਟਕਪੂਰਾ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ, ਜਿਹੜੇ ਸਿੱਖ ਸ਼ਹੀਦ ਹੋਏ ਆ ਸੰਗਤਾਂ ਦੇ, ਉਹ ਸਾਡਾ ਗੁਨਾਹ ਅਸੀਂ ਮੰਨਦੇ ਆ। ਜਿਹੜੇ ਇਹ ਇਹ ਵੀ ਮੰਨ ਗਏ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਅਸੀਂ ਉਹਨੂੰ ਹੁਕਮ ਲਾ ਲਾ ਕੇ ਆਪਦੇ ਮੁਤਾਬਕ ਚਲਾਉਂਦੇ ਰਹੇ ਆ, ਐਡੇ ਐਡੇ ਵੱਡੇ ਗੁਨਾਹ ਕਬੂਲਣ ਵਾਲਿਆਂ ਨੂੰ ਜਿਹੜੀ ਸਜ਼ਾ ਮਿਲੀ ਆ, ਕੀ ਓਨੀ ਕੁ ਸਜ਼ਾ ਕਾਫੀ ਹੈ? ਇਹ ਸਵਾਲ ਹੈ। ਔਰ ਜਿਵੇਂ ਆ ਧਾਮੀ ਗਾਲਾਂ ਕੱਢ ਕੇ ਇੱਕ ਔਰਤ ਨੂੰ ਗਾਲਾਂ ਕੱਢ ਕੇ ਤੇ ਕਹੀ ਜਾਂਦਾ ਮੈਂ ਖਿਮਾ ਦਾ ਜਾਚਕ ਹਾਂ। ਕੀ ਬਸ ਇੰਨੀ ਕੀ ਸਿੱਖ ਪੰਥ ਦੇ ਵਿੱਚ ਜੇਕਰ ਹੋਰ ਸਾਰੇ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਗੁਨਾਹਾਂ ਦੀ ਸਜ਼ਾ ਰੱਖੀ ਹੈ, ਕਿਤੇ ਵੱਡੀਆਂ ਸਜ਼ਾਵਾਂ ਨੇ ਇਹੋ ਜਿਹੇ ਗੁਨਾਹਾਂ ਦੀਆਂ, ਤਾਂ ਕੀ ਸਿੱਖ ਪੰਥ ਦੇ ਵਿੱਚ ਇੰਨੀ ਕੀ ਸਜ਼ਾ ਬਸ ਹੈ ਵੀ ਜਿੰਨੀ ਕਿ ਸੁਖਬੀਰ ਬਾਦਲ ਹੋਰਾਂ ਨੂੰ ਲਾਈ ਗਈ ਹੈ, ਜਾਂ ਜਿੰਨੀ ਕੁ ਆਹ ਧਾਮੀ ਕਹਿ ਰਿਹਾ ਮੈਂ ਖਿਮਾ ਦਾ ਜਾਚਕ ਹਾਂ, ਮੈਂ ਖਿਮਾ ਦਾ, ਮੈਨੂੰ ਮਾਫ ਕਰ ਦਿਓ। ਦੇਖੋ, ਇਹ ਤਾਂ ਫਿਰ ਇੱਕ ਰਿਵਾਜ ਪੈ ਜਾਊਗਾ ਕਿ ਜੋ ਮਰਜ਼ੀ ਕਰ ਲਓ ਤੇ ਬਾਅਦ ਚ ਕਹਿ ਦਿਓ ਕਿ ਗਲਤੀ ਹੋ ਗਈ, ਮਾਫ ਕਰ ਦਿਓ। ਇਹ ਠੀਕ ਨਹੀਂ। ਤੁਹਾਨੂੰ ਕੀ ਲੱਗਦਾ ਹੈ ਜੋ ਇਸ ਧਾਮੀ ਨੇ ਕੀਤਾ ਹੈ, ਉਹਦੇ ਤੇ ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਅੱਗੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਦਮਦਮਾ ਸਾਹਿਬ ਦੇ ਨੇ, ਉਹਨਾਂ ਦੇ ਉੱਪਰ ਆ ਇੱਕ ਵਿਅਕਤੀ ਹੈ ਜਿਹਦਾ ਨਾਂ ਇਹ ਦੱਸ ਰਿਹਾ ਹੈ ਕਿ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਔਰ ਇਹ ਕਹਿੰਦਾ ਹੈ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਦਾ ਸਾਂਢੂ ਹਾਂ, ਔਰ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਨੇ ਹੀ ਮੇਰਾ ਰਿਸ਼ਤਾ ਕਰਾਇਆ ਸੀ। ਕਹਿੰਦਾ ਅਸੀਂ ਮੁਕਤਸਰ ਸਾਹਿਬ ਇਕੱਠੇ ਹੁੰਦੇ ਸੀ, ਕਹਿੰਦਾ ਮੈਂ ਗਿਆਨੀ ਹਰਪ੍ਰੀਤ ਦੀ ਬੜੀ ਇੱਜ਼ਤ ਕਰਦਾ ਸੀ, ਪਰ ਬੜੇ ਗੰਦੇ ਦੋਸ਼ ਇਸ ਬੰਦੇ ਨੇ ਗਿਆਨੀ ਹਰਪ੍ਰੀਤ ਦੇ ਉੱਪਰ ਠੋਕੇ ਨੇ। ਕਹਿੰਦਾ ਕਿ ਗਿਆਨੀ ਹਰਪ੍ਰੀਤ ਦੇ ਮੇਰੀ ਘਰਵਾਲੀ ਦੇ ਨਾਲ, ਯਾਨੀ ਆਪਦੀ ਸਾਲੀ ਦੇ ਨਾਲ ਨਜਾਇਜ਼ ਸੰਬੰਧ ਸੀ। ਕਹਿੰਦਾ ਵਿਆਹ ਤੋਂ ਪਹਿਲਾਂ ਵੀ ਸੀ, ਵਿਆਹ ਤੋਂ ਬਾਅਦ ਵੀ ਸੀ। ਇਹ ਕਹਿੰਦਾ ਮੈਂ ਕਈ ਵਾਰ ਉੱਤੋਂ ਫੜਿਆ, ਪਹਿਲਾਂ ਕਹਿੰਦਾ ਮੂੰਹ 'ਚ ਬੁਰਕੀਆਂ ਪਾਉਂਦੇ ਹੁੰਦੇ ਸੀ, ਫਿਰ ਕਹਿੰਦਾ ਇੱਕ ਦਿਨ ਮੈਂ ਡਿਊਟੀ ਕਰਕੇ ਤੇ ਤਿੰਨ ਘੰਟੇ ਪਹਿਲਾਂ ਆ ਗਿਆ ਤੇ ਇਹਨਾਂ ਨੂੰ ਮੈਂ ਉੱਪਰੋਂ ਫੜਿਆ ਗਲਤ ਹਾਲਤ ਦੇ ਵਿੱਚ। ਔਰ ਇਹਦੇ ਜਿਹੜੇ ਇਹ ਦੋਸ਼ ਨੇ ਉਹ ਕੀ ਕਹੋਗੇ ਉਹਨਾਂ ਬਾਰੇ ਤੁਸੀਂ? ਅੱਜ ਇਹ ਬੰਦਾ ਜਦੋਂ ਇਹਨੂੰ ਪੁੱਛਿਆ ਵੀ ਤੇਰੀ ਘਰਵਾਲੀ ਕਿੱਥੇ ਆ, ਤਾਂ ਇਹ ਬੰਦਾ ਕਹਿੰਦਾ ਕਿ ਉਹ ਤਾਂ ਇਹਨਾਂ ਨੇ ਤੀਜੀ ਥਾਂ ਤੇ ਵਿਆਹਤੀ। ਇਹ ਬੰਦਾ ਇੱਕ ਰਾਸ਼ਨ ਕਾਰਡ ਟਾਈਪ ਕੋਈ ਚੀਜ਼ ਵੀ ਚੈਨਲਾਂ ਦੇ ਉੱਪਰ ਦਿਖਾ ਰਿਹਾ, ਕਈ ਸਾਰੇ ਚੈਨਲਾਂ ਤੇ ਇਹ ਬੋਲਿਆ। ਸਾਡੇ ਮਿੱਤਰਾਂ ਦਾ ਇੱਕ ਚੈਨਲ ਹੈ ਲੋਕ ਆਵਾਜ਼ ਟੀਵੀ, ਉਹਦੇ ਉੱਪਰ ਵੀ ਇਹ ਬੋਲਿਆ। ਔਰ ਜਿਹੜੇ ਦੋਸ਼ ਇਹਨੇ ਲਾਏ ਨੇ, ਉਹ ਕਹਿੰਦਾ ਵੀ ਮੈਨੂੰ ਇਹ ਮੇਰੇ ਤੇ ਦੋਸ਼ ਲਾ ਕੇ ਕਈ ਵਾਰ ਇਹਨਾਂ ਨੇ ਜੇਲ੍ਹ ਭਜਵਾਤਾ ਗਿਆਨੀ ਹਰਪ੍ਰੀਤ ਹੋਰਾਂ ਨੇ, ਤੇ ਬਾਅਦ ਚ ਰੰਗ ਰਲੀਆਂ ਮਨਾਉਂਦੇ ਰਹੇ। ਇਹ ਕਹਿੰਦਾ ਕਹਿੰਦਾ ਵੀ ਗਿਆਨੀ ਹਰਪ੍ਰੀਤ ਨੇ ਮੇਰਾ ਘਰ ਨਹੀਂ ਵਸਣ ਦਿੱਤਾ। ਇਹ ਕਹਿੰਦਾ ਕਿ ਗਿਆਨੀ ਹਰਪ੍ਰੀਤ ਸ਼ੈਤਾਨ ਦੀ ਟੂਟੀ ਹੈ। ਐਡੇ ਵੱਡੀਆਂ ਵੱਡੀਆਂ ਗੱਲਾਂ ਗਿਆਨੀ ਹਰਪ੍ਰੀਤ ਬਾਰੇ ਇਹਨੇ ਬੋਲੀਆਂ। ਔਰ ਇੱਥੇ ਹੁਣ ਲੋਕ ਥੱਲੇ ਕਮੈਂਟ ਕੀ ਕਰ ਰਹੇ ਨੇ, ਵੀਡੀਓ ਦੇਖ ਕੇ ਲੋਕਾਂ ਦੇ ਥੱਲੇ ਜਦੋਂ ਕਮੈਂਟ ਪੜ੍ਹਦੇ ਆ ਚੈਨਲਾਂ ਥੱਲੇ, ਵੱਡੀ ਗਿਣਤੀ ਲੋਕ ਇਹ ਕਹਿ ਰਹੇ ਨੇ ਕਿ ਇਹ ਨਾ ਬੰਦਾ ਖੜਾ ਕੀਤਾ, ਇਹ ਬੰਦਾ ਪੈਸੇ ਦੇ ਕੇ ਬੁਲਾਇਆ ਜਾ ਰਿਹਾ। ਕੁਝ ਲੋਕ ਕਹਿੰਦੇ ਨੇ ਇਹ ਬੰਦਾ ਵਿਰਸਾ ਸਿੰਘ ਵਲਟੋਹਾ ਹੋਰਾਂ ਵੱਲੋਂ ਬੁਲਾਇਆ ਜਾ ਰਿਹਾ। ਕੁਝ ਕਹਿ ਰਹੇ ਨੇ ਇਹ ਬੰਦਾ ਸੁਖਬੀਰ ਬਾਦਲ ਤੇ ਅਕਾਲੀ ਦਲ ਵੱਲੋਂ ਬੁਲਵਾਇਆ ਜਾ ਰਿਹਾ।
ਕਿਉਂਕਿ ਲੋਕ ਇਹ ਕਹਿੰਦੇ ਨੇ ਕਿ ਜਿਹੜੀ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਕੱਢਿਆ, ਉਹ ਗਿਆਨੀ ਹਰਪ੍ਰੀਤ ਦਾ ਉਹਦੇ 'ਚ ਵੱਡਾ ਯੋਗਦਾਨ ਸੀ ਉਸ ਫੈਸਲੇ 'ਚ। ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਸੁਖਬੀਰ ਬਾਦਲ ਹੋਰਾਂ ਨੂੰ ਆ ਜਿਹੜੀ ਸਜ਼ਾ ਲੱਗੀ ਹੈ ਜਾਂ ਸਭ ਕੁਝ ਹੋਇਆ, ਇਹਦੇ ਵਿੱਚ ਵੀ ਗਿਆਨੀ ਹਰਪ੍ਰੀਤ ਦਾ ਸਟੈਂਡ ਸਭ ਤੋਂ ਉੱਪਰ ਸੀ। ਇਸ ਕਰਕੇ ਗਿਆਨੀ ਹਰਪ੍ਰੀਤ ਦੇ ਖਿਲਾਫ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਉਹਨੂੰ ਬਦਨਾਮ ਕਰਨ ਲਈ ਇਹ ਬੰਦਾ ਬੁਲਵਾਇਆ ਜਾ ਰਿਹਾ। ਹੁਣ ਦੇਖੋ, ਮੈਂ ਗੱਲ ਕੀਤੀ ਹੈ ਜੋ ਕਮੈਂਟਾਂ ਦੇ ਵਿੱਚ ਥੱਲੇ ਆ ਰਿਹਾ। ਤੁਸੀਂ ਆਪਣਾ ਕਮੈਂਟ ਅੱਜ ਲਿਖ ਸਕਦੇ ਹੋ, ਤੁਹਾਨੂੰ ਕੀ ਲੱਗਦਾ ਕੀ ਇਹ ਬੰਦਾ ਜਿਹੜਾ ਜਿਹੜਾ ਬੋਲ ਰਿਹਾ ਹੈ ਜਥੇਦਾਰ ਗਿਆਨੀ ਹਰਪ੍ਰੀਤ ਬਾਰੇ, ਕੀ ਇਹ ਸੱਚੀਆਂ ਗੱਲਾਂ ਬੋਲਦਾ ਹੋ ਸਕਦਾ ਹੈ? ਕੀ ਇਹਦੇ ਦੋਸ਼ ਸੱਚੇ ਹੋ ਸਕਦੇ ਨੇ, ਜਾਂ ਫਿਰ ਇਹ ਸੱਚਮੁੱਚ ਅਕਾਲੀ ਦਲ, ਸੁਖਬੀਰ ਬਾਦਲ ਜਾਂ ਵਿਰਸਾ ਵਲਟੋਹਾ ਹੋਰਾਂ ਦੁਆਰਾ ਬੁਲਵਾਇਆ ਜਾ ਰਿਹਾ? ਇਹਦੇ ਤੇ ਤੁਸੀਂ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਕੁਝ ਵੀ ਹੋ ਸਕਦਾ ਹੈ, ਗੱਲਾਂ ਦੋਵੇਂ ਸੰਭਾਵਨਾ ਹੁੰਦੀ ਹੈ। ਕਈ ਵਾਰ ਕੋਈ ਵੀ ਬੰਦਾ ਕਿਸੇ ਵੀ ਪੱਧਰ ਦਾ ਹੈ, ਉਹ ਕੁਝ ਕਰ ਵੀ ਸਕਦਾ ਹੈ। ਤੇ ਜਿਸ ਤਰੀਕੇ ਦਾ ਮਾਹੌਲ ਇਸ ਟਾਈਮ ਬਣਿਆ, ਅਕਾਲੀ ਦਲ ਨੂੰ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਤੇ ਬਾਕੀ ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਸਜ਼ਾ ਲਾਈ ਗਈ ਹੈ, ਉਹਦੀ ਔਖ ਚੋਂ ਕੁਝ ਹੋ ਵੀ ਸਕਦਾ। ਸੰਭਾਵਨਾ ਦੋਵੇਂ ਚੀਜ਼ਾਂ ਦੀ ਪਈ ਹੈ। ਔਰ ਉਧਰ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਹੈ ਖਨੌਰੀ ਬਾਰਡਰ ਤੇ, ਉੱਥੋਂ ਇਹ ਖਬਰਾਂ ਨੇ ਕਿ ਕਿਸੇ ਵੀ ਟਾਈਮ ਜਗਜੀਤ ਸਿੰਘ ਡੱਲੇਵਾਲ ਨੂੰ ਸਾਇਲੈਂਟ ਅਟੈਕ ਆ ਸਕਦਾ। ਉਹਦੇ ਅੰਗ ਕੰਮ ਕਰਨਾ ਬੰਦ ਕਰ ਰਹੇ ਨੇ, ਕਿਉਂਕਿ ਕਰੀਬ ਵੀਹ ਦਿਨ ਹੋ ਚੱਲਿਆ ਮਰਨ ਵਰਤੇ। ਉੱਥੇ ਬੱਬੂ ਮਾਨ ਗਾਇਕ ਵੀ ਗਿਆ, ਉੱਥੇ ਰਕੇਸ਼ ਟਿਕੈਤ ਕਿਸਾਨ ਆਗੂ ਵੀ ਪਹੁੰਚ ਗਿਆ, ਉੱਥੇ ਹੁਣ ਜਿਹੜੇ ਹੋਰ ਵੀ ਕਾਫੀ ਲੋਕ ਪਹੁੰਚ ਰਹੇ ਨੇ। ਤੇ ਇੱਕ ਸਵਾਲ ਇਹ ਵੀ ਉੱਠ ਰਿਹਾ ਵੀ ਲੱਖਾ ਸਿਧਾਣਾ ਇਲੈਕਸ਼ਨ ਲੜਦਾ, ਚੋਣਾਂ ਲੜਦਾ, ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰੀ ਇਹ ਕਹਿੰਦੇ ਰਹੇ ਨੇ ਕਿ ਅਸੀਂ ਨਾਨ ਪੋਲੀਟੀਕਲ ਆ, ਚੋਣਾਂ ਲੜਨ ਵਾਲਾ, ਵੋਟਾਂ 'ਚ ਖੜਨ ਵਾਲਾ ਕੋਈ ਬੰਦਾ ਇੱਥੇ ਆਉਣਾ ਨਹੀਂ ਚਾਹੀਦਾ, ਤਾਂ ਫਿਰ ਲੱਖਾ ਸਿਧਾਣਾ ਉੱਥੇ ਜਾ ਰਿਹਾ। ਇਸ ਮੁੱਦੇ ਉੱਪਰ ਵੀ ਸਵਾਲ ਉੱਠ ਰਹੇ ਨੇ ਵੀ ਇਹ ਕੀ ਲੱਖਾ ਸਿਧਾਣਾ ਪੋਲੀਟੀਕਲ ਨਹੀਂ ਹੈ? ਕੀ ਲੱਖਾ ਸਿਧਾਣਾ ਚੋਣਾਂ ਨਹੀਂ ਲੜ ਰਿਹਾ? ਇਹ ਸਵਾਲ ਕੁਝ ਲੋਕ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਉਠਾ ਰਹੇ ਨੇ। ਪਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਹੈ। ਅੱਜ ਕਿਸਾਨਾਂ ਦਾ ਇੱਕ ਹੋਰ ਜਥਾ ਦਿੱਲੀ ਵੱਲ ਵਧਣਾ ਹੈ। ਇੰਟਰਨੈਟ ਪੂਰੀ ਤਰ੍ਹਾਂ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਪਰ ਬੰਦ ਕਰ ਦਿੱਤਾ ਗਿਆ ਹੈ। ਔਰ ਹਰਿਆਣੇ ਦੀ ਪੁਲਿਸ ਜਿਹੜੀ ਆ ਉਹ ਪਿਛਲੇ ਦਿਨ ਡਰਾਮੇਬਾਜ਼ੀ ਕਰਦੀ ਨਜ਼ਰ ਆਈ ਸੀ, ਜਦੋਂ ਕਦੇ ਅਥਰੂ ਗੈਸ ਦੇ ਗੋਲੇ ਤੇ ਕਦੇ ਕਿਸਾਨਾਂ ਤੇ ਫੁੱਲ ਸੁੱਟੇ ਜਾ ਰਹੇ ਸੀ। ਉਹ ਇੱਕ ਡਰਾਮਾ ਸੀ। ਉਹ ਗੋਦੀ ਮੀਡੀਆ ਦੇ ਰਾਹੀਂ ਇੱਕ ਪ੍ਰਚਾਰ ਕਰਾਉਣਾ ਚਾਹੁੰਦੇ ਸੀ ਕਿ ਵੇਖੋ ਅਸੀਂ ਤਾਂ ਫੁੱਲ ਸੁੱਟ ਰਹੇ ਸੀ ਤੇ ਕਿਸਾਨਾਂ ਦੇ ਬੜੇ ਸਤਿਕਾਰ ਕਰਦੇ ਹਾਂ।
ਪਰ ਇਸ ਡਰਾਮੇਬਾਜ਼ੀ ਨੂੰ ਪਛਾਣਨ ਦੀ ਲੋੜ ਹੈ। ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਐਸਕੇਐਮ ਚ ਨੇ, ਉਹ ਵੀ ਆਪਣੇ ਤਰੀਕੇ ਨਾਲ ਲੜਾਈ ਲੜ ਰਹੀਆਂ। ਉਗਰਾਹਾਂ ਹੋਰਾਂ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਅਸੀਂ ਲੜਾਈ ਮੰਗਾਂ ਨਾਲ ਸਹਿਮਤ ਆ, ਪਰ ਲੜਾਈ ਲੜਨ ਦਾ ਤਰੀਕਾ ਇਹਨਾਂ ਦਾ ਵੱਖਰਾ ਤੇ ਸਾਡਾ ਵੱਖਰਾ। ਉੱਥੇ ਸਾਡੀ ਸਹਿਮਤੀ ਸ਼ੁਰੂ ਤੋਂ ਇਹਨਾਂ ਨਾਲ ਨਹੀਂ ਸੀ, ਪਰ ਅਸੀਂ ਇਹ ਜਿਹੜਾ ਇਹ ਲੜਾਈ ਲੜ ਰਹੇ ਨੇ ਉਹਦੇ ਖਿਲਾਫ ਨਹੀਂ ਹੈਗੇ। ਤਾਂ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।